ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿੰਨੇ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਰਾਮੂ ਵਾਲਾ ਹਰਚੋਕਾ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਤਿੰਨ animal ਬਾਈ ਦੇ ਸੇਲ ਆ, ਦੋ ਵੱਛੀਆਂ ਤੇ ਇੱਕ ਤਾਜੀ ਸੂਈ ਗਾਂ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ ਕੀ ਦੁੱਧ ਵਾ ਦਾ ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਭਗਵੰਤ ਸਿੰਘ, ਪਿੰਡ ਰਾਮੋਵਾਲਾ ਹਰਚੋਕਾ, ਜ਼ਿਲ੍ਹਾ ਜੀ ਮੋਗਾ ਤਹਿਸੀਲ।
ਮੋਬਾਈਲ ਨੰਬਰ ਜੀ?
8879287331।
ਠੀਕ ਆ ਜੀ। ਤਿੰਨ animal ਸੇਲ ਆ, ਗਾਂ ਤੋਂ ਸ਼ੁਰੂ ਕਰ ਲਾਂਗੇ, ਇਹਦੀ ਕੀ ਡਿਟੇਲ ਆ ਜੀ?
ਇਹ ਬਾਈ ਦੂਜੇ ਸੂਏ ਸੂਈ ਵੀ ਆ।
ਠੀਕ ਹੈ ਜੀ।
9 ਕਿਲੋ ਦੁੱਧ ਆ।
ਤੇ ਬੱਚਾ ਕੀ ਮਗਰ?
ਬੱਚਾ ਮਗਰ।
ਮਗਰ ਬੱਚਾ, 9 ਕਿਲੋ ਨੈਟ ਤਿਆਰ ਆ ਜੀ?
ਹਾਂ ਹਾਂਜੀ ਹਾਂ, ਭਣਾ ਅਗਲਾ ਚੋਲੇ ਵੇ, ਦੋ ਡੰਗ ਚੋਲੇ, ਚਾਰ ਚੋਲੇ, ਜਾਂ ਅਗਲੀ ਕੀ ਕਰਦਾ।
ਜੇ ਕੋਈ ਠੀਕ ਆ ਜੀ। ਰੰਗ ਰੂਪ ਦੀ ਸੋਹਣੀ ਆ, ਜਾਤ ਬਰੀਡ ਦੀ ਚੰਗੀ ਆ, ਜਰਸੀ ਚ ਪੈਂਦੀ ਆ।
ਹੂੰ।
ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ, ਦੇਖ ਸਕਦੇ ਹੋ।
ਫੈਟ ਫੂਟ ਬਹੁਤ ਆਉਂਦੀ ਹੈ।
ਫੈਟ ਚੰਗੀ ਆਉਂਦੀ ਕਿਉਂ ਕ੍ਰੋਸ ਚ ਪੈਂਦੀ ਆ। ਵੀਡੀਓ ਬਣਾਉਣ ਦਾ ਸਮਾਂ ਦੇਖ ਲਓ, 1:16 ਹੋ ਗਏ ਆ, 1:15 ਵਜੇ ਦਾ ਟਾਈਮ ਆ ਜੀ। ਸ਼ਾਮ ਦੀ ਚਵਾਈ ਤੱਕ ਹਜੇ 5-6 ਘੰਟੇ ਬਾਕੀ ਨੇ। ਬਾਕੀ ਜਿੰਨਾ ਦੁੱਧ ਬਾਈ ਨੇ ਦੱਸਿਆ ਨੈੱਟ ਕੰਡੇ ਵਾਲਾ ਤਿਆਰ ਹੋਊਗਾ। ਆ ਕੇ ਤਸੱਲੀ ਤੁਸੀਂ ਆਪ ਕਰਨੀ ਹੈ, ਚਾਹੇ ਦੋ ਟਾਈਮ ਚਵਾਈ ਕਰ ਲਓ, ਚਾਹੇ ਚਾਰ ਟਾਈਮ ਚਵਾਈ ਕਰ ਲਓ। ਸੀਲ ਸਾਊ ਬਾਈ ਪੂਰੀ ਹੈ?
ਹਾਂ ਹਾਂ, ਭਲਾ ਅਗਲਾ ਦੋ ਡੰਗ ਚੋਲੇ।
ਠੀਕ ਆ, ਸੀਲ ਸਾਊ ਬਾਈ ਕਹਿੰਦਾ ਪੂਰੀ ਹੈ। ਕੀ ਮੁੱਲ ਆ ਬਾਈ ਇਹਦਾ?
ਮੁੱਲ ਬਾਈ ਦੇ ਦਿਆਂਗੇ 30,000।
ਮਾਨਤਾਨ ਹੋ ਚ ਹੋ ਜੂ।
ਮਾਨ ਤਾਨ ਕਰਦੇ।
30,000 ਰੁਪਈਆ ਬਾਈ ਮੁੱਲ ਕਰਦੇ ਆ, ਬਾਈ ਕਹਿੰਦਾ ਮਾਨ ਤਾਨ ਕਰ ਦਾਂਗੇ। ਜਿਹੜਾ ਵੀਰ ਚੱਲ ਕੇ ਆਊਗਾ 9 ਕਿਲੋ ਨੈੱਟ ਤਿਆਰ ਹੋਊਗਾ ਜੀ। 2 ਨੰਬਰ, ਇਹ ਵੱਛੀ ਦੀ ਕੀ ਡਿਟੇਲ ਹੈ ਜੀ?
ਇਹ ਵੱਛੀ ਬਾਈ ਹੈ ਤਾਂ ਦੰਦਾਂ ਚ ਆ ਜਾਣੀ ਕਿ, ਤੇ ਵੈੜ ਕਿਸੇ ਦੇ ਘਰੇ ਸੀਗੀ, ਉਹਨਾਂ ਨੇ ਸਾਂਭੀ ਸੁੰਭੀ ਨਹੀਂ, ਗੌਰ ਨਹੀਂ ਕੀਤੀ ਗੀ।
ਠੀਕ ਆ ਜੀ।
ਹਾਂ, ਜੇ ਟੀਕਾ ਭਰਾਈਏ ਤੇ ਰਹਿ ਜੂਗੀ।
ਠੀਕ ਆ ਜੀ, ਚੰਗੀ ਆ ਊਂ ਜਾਤ।
ਤੇ ਹਾਂ, ਵੈੜ ਚੰਗੀ ਹੈ, ਜੇ ਤੋਰ ਕੇ ਵਿਖਾਉਣੀ।
ਹਾਂ, ਦੋ ਦੰਦ ਆ ਜੀ?
ਨਹੀਂ, ਚਾਰ ਦੰਦ ਆ ਇਹ।
ਚਾ ਮੂੰਹ ਤੋਂ ਚਾਰ ਦੰਦ ਆ ਜੀ ਤੇ ਘੱਟ ਸੇਵਾ ਵਾਲੇ ਘਰੋਂ ਆਈ ਆ, ਚੰਗੀ ਸੇਵਾ ਗੌਰ ਹੋ ਜੇ।
ਹਾਂ, ਬੁੜੀਆਂ ਹੀ ਸੀ, ਉਹਨਾਂ ਦੇ ਗੌਰ ਹੈ ਨਹੀਂ ਸੀਗੀ, ਬੁੜੀਆਂ ਤੈਨੂੰ ਪਤਾ ਕੀ ਕਰ ਸਕਦੇ।
ਠੀਕ ਆ ਜੀ। ਠੀਕ ਆ ਜੀ, ਘੱਟ ਸੇਵਾ ਵਾਲੇ ਘਰੋਂ ਆਈ ਆ, ਚੰਗੀ ਸੇਵਾ ਗੌਰ ਹੋ ਜੇ ਤਾਂ ਟੌਪ ਦੀ ਵਹਿੜ ਤਿਆਰ ਹੋ ਜੂ। ਝੋਲੀ ਤੁਹਾਨੂੰ ਦਿਖਾ ਦਿੰਨੇ ਆ। ਕੋਈ ਸ਼ਾਖ ਸ਼ੂਖ ਤਾਂ ਨਹੀਂ ਬਾਈ?
ਨਹੀਂ ਨਹੀਂ ਨਹੀਂ, ਵਧੀਆ ਚਾਰ ਥਾਣ।
ਠੀਕ ਆ ਜੀ, ਚਾਰ ਥਣ ਤੁਸੀਂ ਦੇਖ ਸਕਦੇ ਹੋ ਐਨ ਨਿਖਣਵੇਂ, ਕੋਈ ਸ਼ਾਖ ਸ਼ੂਖ ਨਹੀਂ, ਆ ਕੇ ਤਸੱਲੀ ਕਰ ਲਿਓ। ਬਾਕੀ ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ, ਬਾਕੀ ਕੱਦ ਕਾਠ ਦੀ ਚੰਗੀ ਆ। ਮਦਰ ਮਿਲਕ ਰਿਕਾਰਡ ਕਿੰਨਾ ਬਾਈ ਇਹਦਾ?
ਉਹ ਨਹੀਂ ਯਾਰ ਬਈ, ਉਹਨਾਂ ਨੇ ਵੀ ਗਾਂਹ ਲਿਆਂਦੀ ਲਿਆਉਂਦੀ ਸੀਗੀ ਕਦੋਂ ਤੇ ਐਂ ਸਾਂਭੀ ਸੁੰਭੀ ਨੀ, ਬਹੁਤ ਟਾਈਮ ਬੰਨੀ ਰੱਖੀ ਐ।
ਠੀਕ ਆ ਜੀ। ਠੀਕ ਆ ਜੀ, ਕੀ ਮੁੱਲ ਆ ਜੀ ਇਹਦਾ?
ਮੁੱਲ ਦੇ ਦਿਆਂਗੇ 9000 ਦੀ।
ਠੀਕ ਆ, ਜਾਇਜ਼ ਹੀ ਕੀਤਾ ਬਾਈ ਨੇ ਮੁੱਲ 9000 ਰੁਪਇਆ, ਮਾੜਾ ਮੋਟਾ ਮਾਨਤਾਨ ਮਾਨਤਾਨ ਹੋ ਜਾਊਗਾ ਜਿਹੜਾ ਵੀਰ ਚੱਲ ਕੇ ਆਊਗਾ ਜੀ।
ਹਾਂ, ਮਾਣ ਤਾਨ ਕਰ ਦਿਆਂਗੇ, ਕੋਈ ਨੀ।
3 ਨੰਬਰ, ਇਹ ਵੱਛੀ ਦੀ ਕੀ ਡਿਟੇਲ ਆ ਜੀ?
ਇਹ ਬਾਈ ਹੈਗੀ ਹੈ 7-8 ਮਹੀਨਿਆਂ ਦੀ ਹੈ ਸਾਰੀ।
ਠੀਕ, 7-8 ਮਹੀਨੇ ਉਮਰ ਆ।
ਹਾਂ।
ਮਾਂ ਨੇ ਕਿੰਨਾ ਦੁੱਧ ਦਿੱਤਾ ਬਾਈ?
ਮਾਂ ਨੇ ਵੀ ਨਹੀਂ ਦਿੱਤਾ ਦੁੱਧ 17-18 ਕਿੱਲੋ, ਉਹ ਆਪਣੇ ਪਿੰਡ ਖੜੀ ਆ।
ਠੀਕ ਆ ਜੀ।
ਉਹ ਆਪਾਂ ਦਿਖਾ ਸਕਦੇ ਆ ਅਗਲੇ ਨੂੰ ਜੇ ਅਗਲਾ ਚਾਹਵੇ ਤਾਂ।
ਠੀਕ ਆ ਜੀ।
ਹਾਂ।
ਜਾਣੀ ਚੰਗੀ ਮਾਂ ਦੀ ਧੀ ਆ ਜੀ ਇਹ।
ਹਾਂਜੀ, ਪਿੰਡੋਂ ਹੀ ਲਈ ਆ ਵੱਛੀ ਇਹ।
ਪਿੰਡੋਂ ਹੀ ਲਈ ਆ ਵੱਛੀ ਬਾਈ ਕਹਿੰਦਾ।
ਹਾਂ।
ਬਾਕੀ ਕ੍ਰੋਸ 'ਚ ਪੈਂਦੀ ਆ, ਦੁੱਧ ਇਹਨਾਂ ਦਾ ਵੀ ਚੰਗਾ ਹੁੰਦਾ, ਫੈਟ ਫੂਡ ਚੰਗੀ ਆਉਂਦੀ ਹੁੰਦੀ ਆ।
ਹਾਂ।
7-8 ਮਹੀਨੇ ਉਮਰ ਆ ਬਾਈ?
ਹਾਂ, 7-8 ਮਹੀਨੇ ਉਮਰ ਆ ਇਹਦੀ।
ਇਹਦੇ ਕੀ ਮੁੱਲ ਆ ਜੀ?
ਇਹ ਦੇ ਦਿਆਂਗੇ 6000 ਦੀ।
ਠੀਕ ਆ, 6000 ਰੁਪਈਆ ਬਾਈ ਮੁੱਲ ਕਰਦੇ ਆ। ਬਾਕੀ ਕੋਈ ਵੀ ਐਨੀਮਲ ਕਿਸੇ ਨੂੰ ਪਸੰਦ ਆਉਂਦਾ, ਮੁੱਲ ਰੇਟ ਬਾਈ ਦਾ ਜਾਇਜ਼ ਹੀ ਆ ਤੇ ਨੰਬਰ ਬਾਈ ਦਾ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲ ਰਿਹਾ ਏ, ਬਾਈ ਨਾਲ ਕਨੈਕਟ ਕਰ ਸਕਦੇ ਆ। ਵੱਛੀ ਵੀ ਚੰਗੀ ਆ ਤੇ ਗਾਂ ਵੀ ਚੰਗੀ ਆ ਜੀ। ਚੰਗੀ ਸੇਵਾ ਗੌਰ ਹੋ ਜੇ ਪਸ਼ੂਆਂ ਦੀ ਤਾਂ ਚੰਗੀਆਂ ਵਹਿੜਾਂ ਤਿਆਰ ਹੋ ਜਾਣਗੀਆਂ ਜੀ। ਧੰਨਵਾਦ।